ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਇਹ ਸ਼ਤਾਬਦੀ ਸਮਾਰੋਹ ਜਿਹੜੇ ਇਸ ਪਵਿੱਤਰ ਧਰਤੀ ਤੇ ਗੁਰਦੁਆਰਾ ਸੀਸਗੰਜ ਮਨਾਉਣੇ, ਜਿੱਥੇ ਸਾਡਾ ਮਹਾਨ ਨਗਰ ਕੀਰਤਨ ਵੱਖ-ਵੱਖ ਪੜਾਵਾਂ ਤੋਂ ਹੋ ਕੇ ਉਨੱਤੀ ਤਰੀਕ ਨੂੰ ਰਾਤ ਨੂੰ ਪੰਜਾਬ ਦੀ ਧਰਤੀ 'ਚ ਨਾਨਕਿਆਣਾ ਸਾਹਿਬ ਪਾਸੇ ਤੋਂ ਐਂਟਰ ਹੋਊਗਾ। ਉਹਦੇ ਸੰਬੰਧ ਵਿੱਚ ਅੱਜ ਸਾਰੀ ਰੂਪਰੇਖਾ ਉਲੀਕੀ ਗਈ ਤੇ ਕਿਵੇਂ ਕਿਵੇਂ ਸਾਰਾ ਉਹ ਰੂਟ ਤੇ ਕਿੱਦਾਂ ਕਿੱਦਾਂ ਸਾਰਾ ਉਹਦਾ ਤੈਅ ਕਰਨਾ। ਉਹ ਤੋਂ ਇਲਾਵਾ ਜਿਹੜੀ ਸਭ ਤੋਂ ਇੰਪੋਰਟੈਂਟ ਟਾਸਕ ਸੀ, ਉਹ ਸੀ ਕਿ ਸ਼ਤਾਬਦੀ ਦੇ ਸਬੰਧ ਦੇ ਵਿੱਚ, ਕਿਉਂਕਿ ਬਹੁਤ ਵੱਡੀ ਪੱਧਰ ਤੇ ਸੰਗਤਾਂ ਦੀ ਆਮਦ ਹੋਣੀ ਆ, ਉਹਨਾਂ ਦੇ ਲੰਗਰਾਂ ਦੇ ਪ੍ਰਬੰਧ ਕੀਤੇ ਜਾਣ। ਅੱਜ ਸਮੁੱਚੇ ਪੰਜਾਬ ਦੇ ਵਿੱਚੋਂ ਉਹ ਜਥੇਬੰਦੀਆਂ, ਉਹ ਮਹਾਂਪੁਰਸ਼ ਜਿਹੜੇ ਹਰ ਸਾਲ ਇੱਥੇ ਹੋਲੇ ਮਹੱਲੇ ਤੇ ਵੀ ਲੰਗਰ ਲਾਉਂਦੇ ਆ, ਵਿਸਾਖੀ ਤੇ ਵੀ ਲੰਗਰ ਲਾਉਂਦੇ ਆ, ਉਹ ਸਾਰੇ ਅੱਜ ਉਚੇਚੇ ਤੌਰ ਤੇ ਆਏ ਸੀ। ਉਹਨਾਂ ਸਾਰਿਆਂ ਨੂੰ ਜਗ੍ਹਾ ਵੀ ਵੰਡ ਦਿੱਤੀਆਂ ਗਈਆਂ। ਕੁਝ ਜਥੇਬੰਦੀਆਂ ਜਿਹੜੀਆਂ ਮਹਾਂਪੁਰਸ਼ ਆ, ਉਹ ਆਪਣੇ ਥਾਂ ਤੇ ਪਹਿਲਾਂ ਹੀ ਲੰਗਰ ਲਾਉਂਦੇ, ਉਹਨਾਂ ਨੂੰ ਉਹ ਥਾਂ ਦੇ ਦਿੱਤੀਆਂ, ਤੇ ਬਾਕੀ ਨਾਲ ਜੇ ਕੋਈ ਹੋਰ ਕਿਸੇ ਨੇ ਲੰਗਰ ਲਾਉਣਾ ਤੇ ਉਹ ਸਕੱਤਰ ਸਾਹਿਬਾਨ ਦੇ ਨਾਲ ਸੰਪਰਕ ਕਰ ਸਕਦਾ। ਸੋ ਸਾਡੇ ਦੋ ਮੁੱਦੇ ਮੇਨ ਤੌਰ ਤੇ, ਲੰਗਰਾਂ ਦੇ ਪ੍ਰਬੰਧ ਦੀ ਵੱਡੀ ਮੀਟਿੰਗ, ਉਹ ਸਫਲਤਾਪੂਰਵਕ ਸਾਰੇ ਮਹਾਂਪੁਰਸ਼ਾਂ ਨੇ ਹਿੱਸਾ ਲਿਆ, ਤੇ ਦੂਸਰਾ ਨਗਰ ਕੀਰਤਨ ਦੀ ਰੂਪਰੇਖਾ, ਇਹ ਵੀ ਜਿਹਦੇ ਵਿੱਚ ਸਰਦਾਰ ਬਲਵਿੰਦਰ ਸਿੰਘ ਭੂੰਦੜ, ਸਰਦਾਰ ਤਜਿੰਦਰ ਸਿੰਘ ਮਿੱਡੂਖੇੜਾ, ਉਹਨੇ ਵੀ ਆਪਣੀ ਸ਼ਮੂਲੀਅਤ ਕੀਤੀ ਸੀ। ਤੀਸਰਾ, ਕਿਉਂਕਿ ਜਦੋਂ ਵੀ ਆਪਾਂ ਸ਼ਤਾਬਦੀ ਜਾਂ ਕੋਈ ਕਾਰਜ ਆਰੰਭਦੇ ਹਾਂ, ਭਾਵੇਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦਾ ਸਮੁੱਚਾ ਪ੍ਰਬੰਧ ਦੇ ਕਮਾਂਡ ਸਾਂਭ ਰਿਹਾ, ਪਰ ਫਿਰ ਵੀ ਸਿੰਬੋਲਿਕ ਤੌਰ ਤੇ ਇੱਕ ਦਫ਼ਤਰ ਅੱਜ ਅਸੀਂ ਸ਼ਤਾਬਦੀ ਨੂੰ ਸਮਰਪਿਤ ਉਹਦਾ ਅੱਜ ਰਸਮੀ ਉਦਘਾਟਨ ਕੀਤਾ, ਜਿਹਦੇ ਇੰਚਾਰਜ ਸਰਦਾਰ ਧਰਮਿੰਦਰ ਸਿੰਘ ਇਹਨਾਂ ਨੂੰ ਲਾਇਆ ਗਿਆ। ਆਉਂਦੇ ਦਿਨਾਂ ਦੇ ਵਿੱਚ ਸਕੱਤਰ ਵੀ ਨਾਲ ਸਹਿਯੋਗ ਕਰਨਗੇ ਸਾਰੇ, ਪਰ ਅੱਜ ਇਹਨਾਂ ਨੂੰ ਇੱਥੇ ਇਸ ਦਫ਼ਤਰ ਦਾ ਇੰਚਾਰਜ ਵਜੋਂ ਸਥਾਪਿਤ ਕੀਤਾ ਤਾਂ ਕਿ ਸ਼ਤਾਬਦੀ ਨਾਲ ਸੰਬੰਧਿਤ ਕੋਈ ਵੀ ਕਾਰਜ ਹੋਵੇ, ਇਹ ਇਹਨਾਂ ਦੇ ਨਾਲ ਸੰਪਰਕ ਕਰ ਸਕਣ। ਦੂਸਰਾ ਜਿਹੜਾ ਇੱਕ ਇੱਥੋਂ ਤਖਤ ਤਖਤ ਕੇਸਗੜ੍ਹ ਸਾਹਿਬ ਤੋਂ ਵੈਬ ਚੈਨਲ ਵੀ ਅੱਜ ਚਾਲੂ ਕੀਤਾ ਗਿਆ, ਜਿਹੜਾ ਇਹ ਸਮੁੱਚੇ ਗੁਰਬਾਣੀ ਕੀਰਤਨ ਤੇ ਦੂਸਰੇ ਸਾਰੇ ਪ੍ਰੋਗਰਾਮਾਂ ਨੂੰ ਸਾਰਿਆਂ ਨੂੰ ਟੱਚ ਕਰੂਗਾ, ਭਾਵੇਂ ਸਾਡੇ ਆਪਣੇ ਵੀ ਚੈਨਲ ਉਹਦੇ ਵਿੱਚ ਚੱਲਣਗੇ। ਸੋ ਇਹ ਸਾਰੇ ਅੱਜ ਸ਼ਤਾਬਦੀ ਨਾਲ ਸੰਬੰਧਿਤ ਅੱਜ ਬੈਠ ਕੇ ਇੱਥੇ ਫੈਸਲੇ ਕੀਤੇ ਗਏ। ਉਹਦੇ ਨਾਲ ਦੀ ਨਾਲ ਇੱਕ ਬਹੁਤਿਆਂ ਸਾਡੇ ਮੈਂਬਰਾਂ ਦੀ ਤੇ ਹੋਰ ਗੁਰੂ ਕੇ ਸਿੱਖਾਂ ਦੀ ਇੱਕ ਇਹ ਸਲਾਹ ਸੀ ਕਿ ਆਪਾਂ, ਕਿਉਂਕਿ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸ਼ਹਾਦਤ ਜਿਹਨਾਂ ਲਈ ਦਿੱਤੀ, ਉਹਨਾਂ ਨੂੰ ਵੀ ਸੱਦਿਆ ਜਾਵੇ। ਉਹ ਸਰਦਾਰ ਬਲਵਿੰਦਰ ਸਿੰਘ ਸਕੱਤਰ ਧਰਮ ਪ੍ਰਚਾਰ ਦੀ ਡਿਊਟੀ ਲਾਈ ਆ। ਇਹਨਾਂ ਨੇ ਲਿਸਟਾਂ ਵੀ ਬਣਾਈਆਂ। ਉਹਦੇ ਵਿੱਚ ਲਗਭਗ ਦੋ ਸੌ ਤੀਹ ਵੱਖ-ਵੱਖ ਮੰਦਿਰ ਤੇ ਜਿਹੜੇ ਹੋਰ ਸਥਾਨ ਆ ਹਿੰਦੂ ਧਰਮ ਦੇ, ਉਹਨਾਂ ਸਾਰਿਆਂ ਦੀ ਮੀਟਿੰਗ ਦਾ ਦਿਨ ਅਸੀਂ ਇੱਥੇ ਫੈਸਲਾ ਕਰ ਲਾਂਗੇ। ਉਹ ਇੱਥੇ ਹੀ ਤਖਤ ਕੇਸਗੜ੍ਹ ਸਾਹਿਬ ਤੇ ਸੱਦੀ ਜਾਊਗੀ ਐਸੇ ਹਾਲ ਦੇ ਵਿੱਚ ਕਰ ਦਾਂਗੇ, ਤਾਂ ਕਿ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਜਿਸ ਪਰਪਜ਼ ਲਈ ਆਪਣੀ ਸ਼ਹਾਦਤ ਦਿੱਤੀ ਸੀ, ਇਹ ਰਲ ਕੇ ਮਨਾਉਣ। ਉਂਝ ਤਾਂ ਜਿਹੜਾ ਮਹਾਨ ਨਗਰ ਕੀਰਤਨ ਆ, ਉਹਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਸਾਰਾ ਹੀ ਭਾਈਚਾਰਾ ਸਾਰਿਆਂ ਧਰਮਾਂ ਨਾਲ ਸੰਬੰਧਿਤ ਉਹਦੇ ਵਿੱਚ ਸ਼ਮੂਲੀਅਤ ਕਰਦੇ ਆ। ਪਰ ਇਹ ਫਿਰ ਇੱਕ ਮੀਟਿੰਗ ਸੱਦ ਕੇ ਇੱਕ ਇਹ ਵੀ ਆਈਡੀਆ ਉੱਠਿਆ ਸੀ ਕਿ ਸਰਬ ਧਰਮ ਸੰਮੇਲਨ ਹੀ ਇੱਕ ਕਰਾ ਲਿਆ ਜਾਵੇ। ਉਹ ਵਿਚਾਰ ਕਰਾਂਗੇ ਬੈਠ ਕੇ, ਕਿਉਂਕਿ ਜਿਉਂ-ਜਿਉਂ ਸ਼ਤਾਬਦੀ ਲਾਗੇ ਆਈ ਜਾਂਦੀ ਆ ਤੇ ਵਿਚਾਰ ਜਿਹੜੇ ਆ ਉਹ ਨਾਲ ਦੀ ਨਾਲ ਵੱਖ-ਵੱਖ ਆਉਂਦੇ ਆ। ਸੋ ਆਉਂਦੇ ਦਿਨਾਂ 'ਚੋਂ ਤਰੀਕ ਵੀ ਕਰਕੇ ਇੱਥੇ ਮੀਟਿੰਗ ਕਰਾਂਗੇ, ਤਾਂ ਕਿ ਉਹਨਾਂ ਦੀ ਵੀ ਤੇਈ, ਚੌਵੀ, ਪੱਚੀ ਤੇ ਜਿਹੜੇ ਸਾਡੇ ਬਾਕੀ ਸਮਾਗਮ ਆ, ਉਹਦੇ ਵਿੱਚ ਜਿਹੜੀ ਆ ਉਹਨਾਂ ਦੀ ਸ਼ਮੂਲੀਅਤ ਕੀਤੀ ਜਾ ਸਕੇ। ਤੁਹਾਨੂੰ ਮੀਡੀਆ ਵਾਲਿਆਂ ਨੂੰ ਵੀ ਮੈਂ ਨਿਮਰਤਾ ਸਹਿਤ ਬੇਨਤੀ ਕਰਦਾ ਤੇ ਸਰਕਾਰ ਨੂੰ ਵੀ ਇਹ ਕਹਿਣਾ ਚਾਹੁੰਦਾ ਅੱਜ ਉਚੇਚੇ ਤੌਰ ਦੇ ਉੱਤੇ ਕਿ ਆ ਜਿਹੜਾ ਕਾਰਜ ਇੱਥੇ ਇੱਕ ਦੋ ਦਿਨ ਪਹਿਲਾਂ ਸ਼ੁਰੂ ਕੀਤਾ ਗਿਆ, ਇਹ ਕਾਰਜ ਹੁਣ ਬਿਲਕੁਲ ਠੱਪ ਕਰ ਦਿਓ। ਹੁਣ ਸਾਡੇ ਨਗਰ ਕੀਰਤਨ ਸ਼ੁਰੂ ਹੋ ਗਏ ਆਉਣੇ। ਇਹ ਕਾਰਜ ਸਰਕਾਰਾਂ ਦੇ ਹੁੰਦੇ ਮਹੀਨਿਆਂ ਸਾਲਾਂ ਬੱਧੀ ਪਹਿਲਾਂ। ਇਸ ਕਰਕੇ ਹੁਣ ਇਹ ਸੜਕ ਜਿਹੜੀ ਆਮਦ ਲਈ ਖੁੱਲ੍ਹੀ ਰਹਿਣ ਦਿੱਤੀ ਜਾਵੇ, ਕੋਈ ਵੀ ਕਿਸੇ ਤਰ੍ਹਾਂ ਦੀ ਛੇੜਛਾੜ ਨਾ ਕੀਤੀ ਜਾਵੇ, ਤਾਂ ਕਿ ਸੰਗਤ ਦੇ ਆਉਣ ਜਾਣ ਦੇ ਵਿੱਚ ਕੋਈ ਬਾਧਾ ਬਣੇ। ਸੋ ਸਰਕਾਰ ਜਿਹੜੀ ਆਪਣੇ ਕਾਰਜ ਜਿਹੜੇ ਕਰਨ ਵਾਲੇ ਉਹ ਕਰੇ, ਪਰ ਹੁਣ ਤਾਂ ਕਿਉਂਕਿ ਜੇ ਨਗਰ ਕੀਰਤਨ ਸ਼ੁਰੂਆਤ ਹੋ ਗਈ ਆ ਤੇ ਉੱਥੇ ਆਪਾਂ ਗੇਟ ਦੀ ਉਸਾਰੀ ਕਰੀਏ, ਆਲੇ ਦੁਆਲੇ ਰੋਕਾਂ ਲਾਈਏ ਤੇ ਉਹਦੇ ਨਾਲ ਸੰਗਤ ਜਿਹੜੀ ਆ ਹੋਰ ਪਰੇਸ਼ਾਨੀ ਹੋਊਗੀ। ਸੋ ਉਹਦੇ ਨਾਲ ਦੀ ਨਾਲ ਜਿਹੜੀ ਇੱਕ ਉਚੇਚੇ ਤੌਰ ਦੇ ਉੱਤੇ ਅੱਜ ਫੈਸਲਾ ਹੋਇਆ ਉਹ ਫੈਸਲਾ ਸੀ ਕਿ ਆਮ ਕਰਕੇ ਲੰਗਰਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਪਕਵਾਨ ਜਿਹੜੇ ਆ ਉਹ ਸਜਾਏ ਜਾਂਦੇ ਆ, ਕਦੇ ਪੀਜ਼ੇ ਦਾ ਲੰਗਰ, ਕਿਤੇ ਹੋਰ। ਸਾਰਿਆਂ ਮਹਾਂਪੁਰਸ਼ਾਂ ਨੂੰ ਹਦਾਇਤ ਕੀਤੀ ਕਿ ਜਿਹੜੀ ਸਾਡੀ ਲੰਗਰ ਦੀ ਰਵਾਇਤ ਆ, ਦਾਲ, ਸਬਜ਼ੀ, ਫੁਲਕਾ ਤੇ ਇੱਕ ਪ੍ਰਸ਼ਾਦ ਦੇ ਤੌਰ ਦੇ ਉੱਤੇ, ਚਾਹੇ ਖੀਰ ਹੋ ਜਾਏ, ਚਾਹੇ ਸੂਜੀ ਦਾ, ਚਾਹੇ ਮੂੰਗੀ ਦਾ ਪ੍ਰਸ਼ਾਦ ਹੋ ਜਾਏ। ਸੋ ਇਹ ਸਾਰਿਆਂ ਨੇ, ਮਹਾਂਪੁਰਸ਼ਾਂ ਨੇ ਇਸ ਗੱਲ ਦੀ ਹਾਮੀ ਭਰੀ ਆ। ਇੱਕ ਤਾਂ ਕਿਉਂਕਿ ਹੁਣ ਸਮਾਂ ਇਦਾਂ ਦਾ ਚੱਲਦਾ, ਹਰ ਇੱਕ ਬੰਦਾ ਵੱਡੇ ਪਕਵਾਨਾਂ ਨੂੰ ਹਜਮ ਕਰਨ ਲਈ, ਕਿਉਂਕਿ ਮਿਹਦੇ ਚਾਹੇ ਛੋਟੇ ਹੋ ਗਏ ਕਹਿ ਲਓ, ਚਾਹੇ ਉਹ ਸਰੀਰ ਇਦਾਂ ਦੇ ਬਣ ਗਏ, ਤੇ ਜੇ ਇੱਕ ਦਾਲ ਹੋਵੇ, ਇੱਕ ਸਬਜ਼ੀ ਹੋਵੇ ਤੇ ਰੱਜ ਕੇ ਰੋਟੀ ਖਾਂਦਾ। ਸੋ ਇਹ ਵੀ ਅਸੀਂ ਅੱਜ ਫੈਸਲਾ ਕੀਤਾ ਵੀ ਮਠਿਆਈਆਂ ਵਗੈਰਾ ਜਿਹੜੀਆਂ ਦੂਜੀਆਂ, ਉਹ ਬਿਲਕੁਲ ਉਹਨਾਂ ਤੋਂ ਗੁਰੇਜ਼ ਕੀਤਾ ਜਾਵੇ, ਤਾਂ ਕਿ ਕੋਈ ਸੋਗ ਵਜੋਂ ਨਹੀਂ, ਸਿਰਫ ਇੱਕ ਰਵਾਇਤ ਖਾਲਸੇ ਦੀ ਆ ਜਿਹੜੀ ਲੰਗਰ ਦੀ, ਉਹ ਰਵਾਇਤ ਪੁਰਾਤਨ ਰਵਾਇਤ ਅਨੁਸਾਰ ਹੀ ਚੱਲੇ। ਸੋ ਤੁਹਾਡਾ ਮੀਡੀਆ ਦਾ ਵੀ ਧੰਨਵਾਦ ਕਰਦਾ। ਤੁਸੀਂ ਵੀ ਕਦੇ ਮਾੜਾ ਮੋਟਾ ਕੋਈ ਆ ਜਾਂਦਾ ਨੋਟਿਸ ਦੇ ਵਿੱਚ, ਸਾਡੇ ਧਿਆਨ ਲਿਆ ਦਿਆ ਕਰੋ। ਆ ਚਾਵਲਾ ਸਾਹਿਬ ਬੈਠੇ ਆ ਇੱਥੇ, ਭਿੰਡਰ ਸਾਹਿਬ ਬੈਠੇ ਆ, ਇਹਦਾ ਪਰਿਵਾਰ ਵਸਾਇਆ, ਬੀਬੀ ਇੱਥੋਂ, ਸਾਡੀ ਭੈਣ ਇੱਥੋਂ ਆ, ਤੋਂ ਨਾਲ ਸੁਖਵਾਰ ਸਿੰਘ ਪੰਨੂ, ਮਹਿਤਾ ਸਾਹਿਬ ਆ, ਮੰਗਣ ਸਾਹਿਬ ਸਾਡੇ ਮੁੱਖ ਸਕੱਤਰ ਵੀ ਆ। ਸੋ ਜਿਹਦੇ ਨਾਲ ਵੀ ਮਰਜ਼ੀ ਸਾਰਿਆਂ ਨਾਲ ਸੰਪਰਕ ਕਰਕੇ ਇਹ ਸ਼ਤਾਬਦੀ ਨੂੰ ਚੜ੍ਹਦੀ ਕਲਾ ਚ ਮਨਾਈਏ, ਕਿਉਂਕਿ ਸਿੱਖ ਪੰਥ ਦੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਦਸਵੇਂ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਸ ਪਵਿੱਤਰ ਧਰਤੀ ਤੇ ਖਾਲਸਾਈ ਜਿਹੜਾ ਜਾਹੋ ਜਲਾਲ ਤੇ ਖਾਲਸਾ ਪ੍ਰਗਟ ਕੀਤਾ ਸੀ, ਉਹ ਸਤਿਗੁਰਾਂ ਦੀ ਪਵਿੱਤਰ ਧਰਤੀ ਜਿੱਥੇ ਗੁਰੂ ਸਾਹਿਬ ਜੀ ਨੇ ਆਪ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਦਾ ਸੰਸਕਾਰ ਕੀਤਾ ਸੀ। ਸੋ ਜਿਵੇਂ ਜਿਵੇਂ ਹੁਣ ਸਮਾਂ ਚੱਲੂਗਾ, ਉਵੇਂ ਉਵੇਂ ਤੁਹਾਡੇ ਨਾਲ ਫਿਰ ਬਾਕੀ ਵਿਚਾਰਾਂ ਦੀ ਸਾਂਝ ਪਾਈ ਜਾਊਗੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜੀ ਸਿੱਖ ਹੈਰੀਟੇਜ ਆ, ਇਹ ਜੇ ਆਪਣਾ ਹੁਣ ਮੈਂ ਉਹ ਵਿਵਾਦ 'ਚ ਨਹੀਂ ਪੈਣਾ ਤਾਂ ਕਦੋਂ ਦਾ ਇਹ ਸਾਰਾ ਸਿਸਟਮ ਹੋਇਆ ਆ, ਪਰ ਹੁਣ ਅੱਜ ਚੌਦਾਂ ਤਰੀਕ ਹੋ ਗਈ ਤੇ ਵੀਹ ਤੋਂ ਸਾਡੇ ਸਮਾਗਮ ਸ਼ੁਰੂ ਆ, ਤੇ ਲੋਕ ਤਾਂ ਹੁਣੇ ਨਗਰ ਕੀਰਤਨ ਲੈ ਕੇ ਆਉਂਦੇ। ਕੱਲ ਦੋ ਨਗਰ ਕੀਰਤਨ ਆਏ ਬਾਅਦ ਵਿੱਚ।
ਤੁਸੀਂ ਇਸ ਮਾਮਲੇ
ਇਹ ਸਰਕਾਰਾਂ ਦੇ ਕਾਰਜ ਹੁੰਦੇ ਆ, ਕਿਉਂਕਿ ਸਰਕਾਰ ਸਰਕਾਰ ਸਰਕਾਰਾਂ ਦੇ ਗੋਚਰੀ ਸਾਰੇ ਕਾਰਜ।
ਲੱਗਦਾ ਕਿ ਗੁਰੂ ਨਗਰੀ ਨੂੰ ਸਰਕਾਰ
ਅੱਜ ਤੱਕ ਇਹਨੇ ਇਹ ਜਿਹੜੀ ਆ ਨਸ਼ਾ ਰਹਿਤ ਵੀ ਹੋਵੇ, ਇੱਥੇ ਠੇਕੇ ਵੀ ਸ਼ਰਾਬ ਦੇ ਨਾ ਹੋਣ, ਇੱਥੇ ਹੋਰ ਸਾਰਾ।
ਪਰ ਜੇ ਸਰਕਾਰ ਇਸ ਤਰ੍ਹਾਂ ਦਾ ਕੋਈ ਫੈਸਲਾ ਲੈਂਦੀ, ਤੁਸੀਂ ਐਪਰੀਸ਼ੀਏਟ ਕਰੋ?
ਚਲੋ ਜੇ ਸਰਕਾਰ ਫੈਸਲਾ ਲੈਂਦੀ, ਚੰਗੀ ਗੱਲ ਹੈ, ਗੁਰੂ ਨਗਰੀ ਜਿਹੜੀ ਆ ਉਹ ਵੱਡਾ ਸ਼ਹਿਰ ਜ਼ਿਲ੍ਹਾ ਬਣ ਜਾਂਦਾ।
ਅੱਛਾ ਪ੍ਰਧਾਨ ਜੀ, ਇੱਕ ਤੁਸੀਂ ਸਰਬ ਭਾਰਤੀ ਸੰਮੇਲਨ ਦੇ ਬਾਰੇ ਵੀ ਗੱਲ ਕੀਤੀ ਹੈ, ਸਰਕਾਰ ਵੀ ਪੈਰਲਲੀ ਕਰ ਰਹੀ ਹੈ। ਆਪਸ ਦੇ ਵਿੱਚ ਕੋਆਰਡੀਨੇਸ਼ਨ ਸਰਕਾਰ ਤੇ ਸ਼੍ਰੋਮਣੀ ਕਮੇਟੀ ਦੇ ਵਿੱਚ ਹੈ ਜਾਂ ਅਲੱਗ-ਅਲੱਗ ਪ੍ਰੋਗਰਾਮਾਂ ਦਾ ਚੱਲ ਰਿਹਾ ਸਾਰਾ?
ਵੈਸੇ ਤੁਹਾਨੂੰ ਮੈਂ ਪੁੱਛਦਾ ਵੀ ਸਰਕਾਰ ਕਿਸ ਕੰਮ ਲਈ ਹੁੰਦੀ ਆ? ਸਰਕਾਰ ਧਰਮ ਧਰਮ ਚਲਾਉਣ ਲਈ ਹੁੰਦੀ। ਜਿੰਨਿਆਂ ਨੇ ਵੀ ਸਰਕਾਰਾਂ ਨੇ ਧਰਮ ਚਲਾਏ, ਅਲਟੀਮੇਟਲੀ ਕੀ ਹਾਲ ਹੋਇਆ ਮੈਂ ਹੁਣ ਨਹੀਂ ਕਹਿਣਾ ਚਾਹੁੰਦਾ। ਇਹਨਾਂ ਨੂੰ ਵੀ ਕਿਹਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਾਰਮਿਕ ਕਾਰਜ ਕਰਨ ਦੇ ਸਮਰੱਥ, ਤੁਸੀਂ ਆਹ ਕਾਰਜ ਕਰੋ ਜਿਹੜੇ ਕਰਨ ਵਾਲੇ ਆ। ਮੈਂ ਤਾਂ ਇਹ ਵੀ ਗੱਲ ਕਹੀ ਸੀ ਕਿ ਬਿਹਾਰ ਦੀ ਸਰਕਾਰ ਤੋਂ ਸਿੱਖੋ ਸ਼ਤਾਬਦੀ ਕਿਵੇਂ ਮਨਾਈ ਆ। ਸਾਰੇ ਕਾਰਜ ਸ਼੍ਰੋਮਣੀ ਕਮੇਟੀ ਨੇ ਆਪ ਕੀਤੇ, ਉੱਤੇ ਤਖਤ ਆਪਣੇ ਪਟਨਾ ਸਾਹਿਬ ਨੇ ਕੀਤੇ। ਹਜ਼ੂਰ ਸਾਹਿਬ ਸ਼ਤਾਬਦੀ ਮਨਾਈ, ਸਰਕਾਰਾਂ ਨੇ ਕੀ ਕੀਤਾ? ਬਾਰਾਂ ਬਾਰਾਂ ਸੌ ਕਰੋੜ ਰੁਪਇਆ ਡਿਵੈਲਪਮੈਂਟਾਂ ਤੇ ਲਾਤਾ। ਸੋ ਧਰਮ ਦਾ ਕਾਰਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਤੈਨੂੰ ਕਰ ਦੇਣਾ ਚਾਹੀਦਾ। ਅਸੀਂ ਇਹਨਾਂ ਨੂੰ ਵੀ ਕਹਿੰਦੇ ਆ ਕੇ ਸ਼ਮੂਲੀਅਤ ਕਰਨ ਸਾਡੇ ਨਾਲ ਹੀ, ਕੋਈ ਝਗੜਾ ਥੋੜ੍ਹਾ ਵਾ, ਸਤਿਗੁਰਾਂ ਦੀ ਸ਼ਤਾਬਦੀ ਮਨਾਉਣੀ, ਕੋਈ ਦੌੜ ਵੀ ਨਹੀਂ ਕਿ ਵੀ ਕੋਈ ਕਰਨਾ। ਪਰ ਕਿਉਂਕਿ ਇੱਕ ਸਿਸਟਮ ਹੁੰਦਾ, ਇੱਕ ਬੰਦਾ ਵਕੀਲ ਹੈ, ਵਕਾਲਤ ਦੀ ਮਹਾਰਤ ਰੱਖਦਾ, ਇੱਕ ਬੰਦਾ ਡਾਕਟਰ ਦੀ ਮਹਾਰਤ ਰੱਖਦਾ। ਸਰਕਾਰਾਂ ਹੁੰਦੀਆਂ ਸਰਕਾਰੀ ਕੰਮਾਂ ਲਈ, ਧਰਮ ਦੇ ਕਾਰਜ ਕਰਨ ਲਈ ਸ਼੍ਰੋਮਣੀ ਕਮੇਟੀ ਸਮਰੱਥ ਆ ਤੇ ਇਹਦੇ ਕੋਲ ਰਹਿਣ ਦੇਣਾ ਚਾਹੀਦਾ।
ਉਹਨਾਂ ਦੀ ਜਿਸ ਤਰ੍ਹਾਂ ਸੜਕਾਂ ਦੇ ਹਾਲਾਤ ਬਹੁਤ ਮਾੜੇ ਨੇ, ਖਾਸ ਤੌਰ ਤੇ ਜਿਹੜੀ ਅਨੰਦਪੁਰ ਸਾਹਿਬ ਸੜਕ।
ਇਹੋ ਹੀ ਇਹੋ ਹੀ ਮੈਂ ਕਹਿਣਾ ਚਾਹੁੰਦਾ, ਤੁਸੀਂ ਆਪ ਹੀ ਕਹੀ ਜਾਂਦੇ ਆ ਕਿ ਹੁਣ ਆਪਾਂ ਗੜ੍ਹਸ਼ੰਕਰ ਤੋਂ ਆਉਣੇ ਆ, ਜਿਹੜਾ ਸਤਲੁਜ ਦਾ ਪੁਲ ਆ, ਉੱਥੇ ਗੱਡੀ ਗੱਡੀ ਦੇਖੀ ਕਿੱਦਾਂ ਬਚਦੀ ਆ। ਤੇ ਮੈਂ ਤਾਂ ਹੁਣ ਜਾਣ ਲੱਗੇ ਬਾਬਿਆਂ ਨੂੰ ਸੁਨਾਮ ਤੋਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਤੇ ਕੋਈ ਰੋੜੇ ਰਾੜੇ ਪਵਾ ਦਿਓ। ਸੋ ਇਸ ਕਰਕੇ ਸਰਕਾਰ ਨੂੰ ਉਹਨਾਂ ਕੰਮਾਂ ਦੀ ਚਿੰਤਾ ਕਰਨੀ ਚਾਹੀਦੀ ਜਿਹੜੇ ਸਰਕਾਰ ਦੇ ਗੋਚਰੇ, ਜਿਸ ਕੰਮ ਲਈ ਸਰਕਾਰ ਚੁਣੀ ਗਈ। ਬਹੁਤ ਧੰਨਵਾਦ।